ਮੈਨੂੰ ਏਦਾਂ ਲੱਗਾ ਕਿ ਜਿੱਦਾਂ ਮੈਂ ਆਪਣੇ ਘਰ 'ਚ ਹੀ ਆ ਗਿਆ ਦੁਬਾਰਾ ਫਿਰ। ਤੁਹਾਨੂੰ ਸਾਰਿਆਂ ਨੂੰ ਮਿਲ ਕੇ।
ਬੋਲੇ ਸੋ ਨਿਹਾਲ।
ਬਹੁਤ ਇਮਤਿਹਾਨ ਦੀ ਘੜੀ ਹੈ ਆਪਣੀ ਪਾਰਟੀ ਵਾਸਤੇ। ਆਮ ਆਦਮੀ ਪਾਰਟੀ ਦਾ ਇਮਤਿਹਾਨ ਜਿਹੜਾ ਹੋਣ ਜਾ ਰਿਹਾ, ਜਿਹੜਾ ਬੂਟਾ ਤੁਸਾਂ ਲੋਕਾਂ ਨੇ ਲਾਇਆ ਸੀਗਾ ਆਮ ਆਦਮੀ ਪਾਰਟੀ ਦਾ ਦਿੱਲੀ 'ਚ, और हमारे भाई एमएलए साहब रवि जी, जो सबसे पहले एमएलए बने थे, पार्टी को बनाने वाले थे जो लोग, ये लोग उनमें शामिल थे। आज देखो, मेयर साहब भी इनके साथ बैठे हुए हैं। दिल्ली का मेयर बनना कोई छोटी बात नहीं है, बहुत बड़ी बात है। ਅਸੀਂ ਕੋਈ ਮਤਲਬ ਆਪਣਾ ਜਿਹੜਾ ਸਾਡਾ ਜਿਹੜਾ ਫਰਜ਼ ਹੈ, ਆਮ ਆਦਮੀ ਪਾਰਟੀ ਨੂੰ ਜੇ ਦੇਸ਼ ਦੇ ਸਾਰੇ ਹਿੱਸਿਆਂ ਦੇ ਵਿੱਚ ਖੜਨਾ ਹੈ, ਆਮ ਆਦਮੀ ਪਾਰਟੀ ਨੇ ਜੇ ਸਾਰੇ ਦੇਸ਼ ਦੇ ਵਿੱਚ ਫੈਲਣਾ ਹੈ, ਤੇ ਦਿੱਲੀ ਦੇ ਅੰਦਰ ਜਿਹੜਾ ਬੂਟਾ, ਇਸ ਬੂਟੇ ਨੂੰ ਪਾਣੀ ਪਾਉਣਾ, ਇਸ ਬੂਟੇ को ਹਰਿਆ ਭਰਿਆ रखना, अरविंद जी की सोच को जिंदा रखना, वो सबसे बड़ा चैलेंज है। और मेरा ख्याल है, जिस तरह रवि जी बोल रहे थे कि पहले 2.5 साल कोरोना में गुजर गए, फिर 2.5 साल जो बीजेपी ने, केंद्र सरकार ने हमारे साथ किया दिल्ली में, पंजाब में भी उन लोगों ने कोशिश की बहुत हमें खरीदने की, बहुत कुछ हुआ। तो दिल्ली में सर जितना सिदक के साथ आप लोगों ने लड़ाई लड़ी है, जितने सिदक के साथ अरविंद जी ने, मनीष सिसोदिया जी ने, संजय सिंह जी ने, जैन साहब ने, सब लोगों ने जेल के अंदर बैठ के और इन सारे भाइयों ने बाहर जेल के बैठ के पार्टी को बचाने के लिए जो ਉਪਰਾਲੇ किए, सर, सलूट है आप सब लोगों ਨੂੰ। ਮੈਂ ਸਲੂਟ ਕਰਦਾ ਕਿ ਤੁਸੀਂ ਲੋਕਾਂ ਨੇ ਉਹ ਜੋਤ ਜਿਹੜੀ ਜਗਾਈ ਸੀਗੀ, ਉਹਨੂੰ ਜਗਦੀ ਰੱਖਣਾ ਜਿਹੜਾ, ਉਹ ਅਜੇ ਸਭ ਤੋਂ ਵੱਡਾ ਚੈਲੰਜ ਆ, ਕਿਉਂਕਿ ਜਿਹੜੀਆਂ ਮੌਜੂਦਾ ਸਰਕਾਰਾਂ ਨੇ ਕੇਂਦਰ ਦੇ ਵਿੱਚ ਜਾਂ ਬਾਹਰਲੀਆਂ ਸਟੇਟਾਂ ਦੇ ਵਿੱਚ ਦੂਸਰੀਆਂ ਪਾਰਟੀਆਂ ਦੀਆਂ, ਉਹ ਇਹ ਜਿਹੜੀ ਜੋਤ ਜਿਹੜੀ ਹੈ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੀ ਜਗਾਈ ਆਮ ਆਦਮੀ ਪਾਰਟੀ ਦੀ, ਉਹ ਇਹਨੂੰ ਬੁਝਾਉਣਾ ਚਾਹੁੰਦੇ ਆ। ਪਰ ਆਪਾਂ ਸਾਰੇ ਲੋਕਾਂ ਨੇ ਰਲ ਕੇ ਇਸ ਜੋਤ ਨੂੰ ਹੋਰ ਬੜੀ ਕਰਨਾ, ਇਹਦਾ ਚਾਨਣ ਜਿਹੜਾ ਦੇਸ਼ ਦੇ ਹਰ ਕੋਨੇ ਦੇ ਵਿੱਚ ਪਹੁੰਚਾਉਣਾ।
ਔਰ ਮੈਂ ਮਤਲਬ ਜਿਹੜਾ ਬਹੁਤ ਚੀਜ਼ਾਂ ਮੈਨੂੰ ਆਦਤ ਹੈ, ਮੈਂ ਸਿੱਖਦਾ ਰਹਿੰਦਾ, ਮੇਰਾ ਸਮਝਦਾ ਰਹਿੰਦਾ ਕਿ ਕਿੱਦਾਂ ਕੰਮ ਕਰੀਦਾ, ਕਿੱਦਾਂ ਕੀ ਕਰੀਦਾ। ਮੈਂ 15 ਦੇ ਵਿੱਚ ਆਮ ਆਦਮੀ ਪਾਰਟੀ ਸ਼ਾਮਲ ਹੋਇਆ ਸੀਗਾ ਔਰ ਮੈਂ ਅਮਰੀਕਾ ਤੋਂ ਆ ਕੇ ਸ਼ਾਮਲ ਹੋਇਆ ਸੀਗਾ। ਜਿੱਦਾਂ ਰਵੀ ਜੀ ਨੇ ਤੁਹਾਨੂੰ ਦੱਸਿਆ, ਮੇਰਾ ਪਰਿਵਾਰ ਉੱਥੇ ਸੀਗਾ ਔਰ ਮੈਂ ਸਿਟੀਜ਼ਨ ਸੀਗਾ। एक भाई साहब कह रहे थे ग्रीन कार्ड, ग्रीन कार्ड के ऊपर एक सिटीजनशिप होती है उधर की और बहुत इंपॉर्टेंट होती है। और मैं आपको बताता हूं कि जो लोग, रवि जी, सिटीजन छोड़नी पड़ी, पर ਉਹਦੇ अंदर एक कनेक्टिव पॉइंट है बहुत बड़ा। जब हम अमेरिका की सिटीजनशिप छोड़ देते हो, देश का रूल है कि दोबारा वो देश हम एंटर नहीं कर सकते।
हाँ, बिल्कुल।
कुछ भी हो जाए, दोबारा हमें वीजा नहीं मिल सकता, चाहे हम कैबिनेट मिनिस्टर हैं, चाहे कुछ भी है।
वो दोबारा देख नहीं मिलता। सही कह रहे हैं।
उन्होंने बोल दिया उससे नहीं मेरे को, जब मैं एम्बेसी में गया छोड़ने, तो उन्होंने 2-2.5 घंटे मेरे पे लगाए कि आप सोच लो दोबारा आप एंटर नहीं हो पाओगे, आपके बच्चे उधर है, तो फिर चाहे आपकी फैमिली पिटीशन पावे, जो मर्जी करे, तो आपको एक ही चूज करना पड़ेगा, जहाँ अमेरिका या इंडिया।
कहते हैं हमारा देश छोड़ दिया।
तो मैंने सोचा नहीं सर, इंडिया ही चूज करूंगा, कोई बात नहीं है।
वाह यार।
ਬੱਚੇ ਮੇਰੇ ਬੱਚੇ ਵਿਚਾਰੇ ਉੱਧਰੋਂ ਇੱਧਰ ਮਿਲਣ ਆਉਂਦੇ ਮੈਨੂੰ ਹੁਣ, ਤੇ ਮੈਂ ਜਾ ਨਹੀਂ ਸਕਦਾ ਉੱਥੇ। ਤੇ ਕਈ ਵਾਰ ਘਰਾਂ ਦੇ ਵਿੱਚ ਜਿਹੜਾ ਨਾ ਇਦਾਂ ਦਾ ਮਾਹੌਲ ਬਣ ਜਾਂਦਾ। ਹੁਣੇ ਹੀ 2 ਮਹੀਨੇ ਪਹਿਲਾਂ ਮੇਰੇ ਛੋਟੇ ਬੇਟੇ ਦੇ ਬੇਟਾ ਹੋਇਆ ਤੇ ਉਹ ਮੇਰੀ ਵਾਈਫ ਗਈ ਉੱਥੇ, ਕਿਉਂਕਿ ਉਹ ਵੀ ਸਿਟੀਜ਼ਨ ਹੈ, ਤੇ ਮੈਂ ਨਹੀਂ ਜਾ ਸਕਿਆ। ਮੇਰਾ ਬੇਟਾ ਲੜਿਆ ਮੇਰੇ ਨਾਲ ਕਿ ਪਾਪਾ ਆਪ ਕਿਸ ਰਾਹ ਪੈ ਗਏ ਹੋ। ਤੇ ਮੈਂ ਉਹ ਰੋਜ਼ ਹੀ ਵੀਡੀਓ ਕਾਲ ਤੇ ਆਪਣੇ ਪੋਤੇ ਨੂੰ ਦੇਖਦਾ ਤੇ ਕਈ ਵਾਰ ਤੇ ਮੇਰੇ ਮਨ ਚ ਹੁੰਦਾ ਕਿ ਸ਼ਾਇਦ ਗਲਤ ਹੋ ਗਿਆ ਯਾਰ, ਬੱਚੇ ਗਾਲਾਂ ਨਾ ਕੱਢਣ, ਪਰ ਫਿਰ ਉਹ ਕਹਿੰਦਾ ਤੇ ਨਹੀਂ ਨਹੀਂ, ਆਪ ਚੰਗਾ ਕੰਮ ਕਰ ਰਹੇ, ਕਰੀ ਜਾਓ। ਮਤਲਬ ਇਹ ਚੀਜ਼ਾਂ ਜਿਹੜੀਆਂ ਨਾ, ਪਰਿਵਾਰ ਨੂੰ ਛੱਡਣਾ ਜਿਹੜਾ, ਇਹ ਤੁਹਾਡੇ ਵਾਸਤੇ ਨਾ ਸੌਖਾ ਕੰਮ ਨਹੀਂ ਹੈ। ਬੰਦਾ ਉਹ ਸਭ ਚੀਜ਼ਾਂ ਛੱਡਦਾ, ਉਹ ਬੱਚਿਆਂ ਨੂੰ ਛੱਡਣਾ, ਕਿਉਂਕਿ ਆਪਾਂ ਮਿਹਨਤ ਕਰਨ ਸਭ ਲੋਕ, ਕੋਈ ਪੜ੍ਹਾਈ ਦੇ ਬੇਸ ਤੇ, ਕੋਈ ਕਿਸ ਤਰ੍ਹਾਂ ਬਾਹਰਲੇ ਦੇਸ਼ਾਂ 'ਚ ਜਾਂਦਾ, ਜਾ ਕੇ ਆਪਣੇ ਘਰ-ਬਾਰ ਬਣਾਉਂਦਾ, ਸਭ ਕੁਝ ਕਰਦਾ, ਪਰ ਜੇ ਮੁੜ ਕੇ ਤੁਹਾਡਾ ਪਰਿਵਾਰ ਉੱਥੇ ਰਹਿ ਜੇ, ਤੁਸੀਂ ਇੱਥੇ ਰਹਿ ਜਾਓ। ਤੇ ਮੈਨੂੰ ਅਰਵਿੰਦ ਜੀ ਨੇ ਪੁੱਛਿਆ ਇੱਕ ਨਾ ਕਿ ਆਪ ਨਹੀਂ ਜਾ ਸਕਦੇ? ਮੈਂ ਕਿਹਾ ਨਹੀਂ ਜੀ, ਹੁਣ ਨਹੀਂ ਜਾ ਸਕਦੇ। ਤੇ ਬੜੇ ਪਾਰਟੀ ਦੇ ਔਖੇ ਟਾਈਮ ਆਏ। 19 ਦੇ ਵਿੱਚ ਜਦੋਂ ਅਸੀਂ ਇਲੈਕਸ਼ਨ ਲੜਦੇ, ਪੰਜਾਬ 'ਚ ਪਾਰਟੀ ਦੀ ਬਹੁਤ ਮਤਲਬ ਉਹ ਚੰਗੀ ਪੋਜੀਸ਼ਨ ਨਹੀਂ ਸੀਗੀ। ਤੇ ਅਰਵਿੰਦ ਜੀ ਨੇ ਮੇਰੇ को ਸੱਦ ਕੇ बोला कि आपको लोकसभा इलेक्शन लड़नी पड़ेगी अमृतसर से। तो मैं कहा सर, वोट तो पड़ेगी नहीं, क्योंकि पार्टी उधर एक सुखपाल सिंह खैरा लीडर थे, उनके कारण दफाड़ हो गई। तो मैं कहा जी बहुत औखा हो जाएगा। कहते नहीं नहीं, वोट पड़े नहीं ना पड़े, हमने लड़ना है और याद रखो ये लोकसभा लड़ोगे तो 22 में जीत जाओगे, विधानसभा जीत जाओगे। तो हमने इलेक्शन लड़ी पूरी पंजाब में, चलो वोटें बहुत कम पड़ी पर 22 ज्यादा आई। तो देखो मैं ਪਾਰਟੀ 'ਚ ਕੰਮ ਕਰਦਾ ਸੀ, ਮੈਂ ਟਿਕਟ ਲੈਣ ਗਿਆ। ਹਾਂ, ਇੱਕ ਵਾਰ ਜਦੋਂ ਮੈਂ 20 ਦੀ ਇਲੈਕਸ਼ਨ ਲੜ ਕੇ ਗਿਆ, ਤੇ ਉਸ ਤੋਂ ਬਾਅਦ ਮੈਂ 6-7 ਮਹੀਨੇ ਬਾਅਦ, ਮੈਂ ਕਿਹਾ ਸਾਲ ਕੁ ਬਾਅਦ ਮੈਂ ਰਵੀ ਜੀ ਨੂੰ ਮਿਲਣਾ।
ਉਦੋਂ ਸਰਦਾਰ ਜਰਨੈਲ ਸਿੰਘ ਸਾਡੇ ਇੰਚਾਰਜ ਲੱਗੇ, ਪ੍ਰਭਾਰੀ ਲੱਗੇ ਪੰਜਾਬ ਦੇ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਦਿੱਲੀ ਆਇਆ ਸੀਗਾ ਤੇ ਮੈਂ ਕਾਲ ਕੀਤੀ ਤੇ ਮੈਂ ਕਹਿੰਦੇ ਆ ਜਾਓ। ਤੇ ਮੈਂ ਇਹਨਾਂ ਨੂੰ ਕਿਹਾ, ਭਾਈ ਸਾਹਿਬ, ਮੇਰੀ ਜਰਨੈਲ ਭਾਜੀ ਨੂੰ ਸਿਫਾਰਿਸ਼ ਕਰ ਦੇਣੀ, ਵੈਸੇ ਤੇ ਮੇਰੇ ਨਾਲ ਬੜਾ ਪਿਆਰ ਕਰਦੇ ਹੋ, ਪਰ ਉਹਨਾਂ ਨੂੰ ਥੋੜਾ ਆਪਨੇ ਬੋਲ ਦੇਣਾ। ਤੇ ਰਵੀ ਨੇ ਮੈਨੂੰ ਕਿਹਾ, ਧਾਲੀਵਾਲ ਸਾਹਿਬ, मैं बोलूंगा भी, कोई नहीं, जरनैल जी हमारे बड़े अच्छे मित्र हैं इनके, बट इस पार्टी में काम करी जाओ, काम का आपको अपने आप ਮੁੱਲ ਪੈ जाएगा, आप घबराओ मत। तो मैं काम करता था, तो पार्टी ने टिकट भी दे दिया, तो इलेक्शन जीत गए, तो कैबिनेट मिनिस्टर भी बना दिया। तो अभी फिर जब इलेक्शन हुआ लोकसभा का, देखिए, तो लोकसभा के इलेक्शन में क्या हुआ कि बोलने लगे कि आपको लोकसभा में लेना। तो मैं कहा, चलो जी, मेरे को एक फोन ही गया कि आप इलेक्शन आपको लड़नी पड़ेगी, संदीप पाठक जी का। ਮੈਂ ਕਿਹਾ, ਚਲੋ ਠੀਕ ਹੈ ਜੀ। ਮੈਂ ਅੰਮ੍ਰਿਤਸਰ ਤੋਂ ਲੋਕ ਸਭਾ ਇਲੈਕਸ਼ਨ ਲੜੀ ਤੇ 22,000 ਵੋਟਾਂ ਤੇ ਆਪਾਂ ਰਹਿ ਗਏ, ਥੋੜਾ ਘੱਟ ਰਹਿ ਗਈਆਂ ਆਪਣੀਆਂ, ਆਪਾਂ ਹਾਰ ਗਏ ਅੰਮ੍ਰਿਤਸਰ ਤੋਂ। ਪਰ ਆਪਾਂ ਬਹੁਤ ਵਧੀਆ ਇਲੈਕਸ਼ਨ ਲੜੀ, ਬਹੁਤ ਟੌਪ ਦੀ ਇਲੈਕਸ਼ਨ ਲੜੀ ਉੱਥੇ, ਵਧੀਆ ਹੈ, ਬਹੁਤ ਪਾਰਟੀ ਨੂੰ ਪੈਰਾਂ ਤੇ ਖੜਾ ਕਰਤਾ। ਹੁਣ ਜਦੋਂ 27 ਆਊਗੀ ਅਸੈਂਬਲੀ, ਤਾਂ ਫਿਰ ਬੜੀਆ ਜੀਤ ਹੋਊਗੀ। ਸੋ ਮੈਂ ਜਿਹੜੀ ਚੀਜ਼ ਤੁਹਾਡੇ ਕੋਲੋਂ ਸਿੱਖ ਕੇ ਗਿਆ ਸੀਗਾ, ਮੈਂ ਨਾ ਮਤਲਬ ਜਦੋਂ ਇੱਥੇ ਆਪਾਂ ਡੋਰ ਟੂ ਡੋਰ ਕਰਦੇ ਸੀਗੇ, ਤੇ ਮੈਂ ਰਵੀ ਜੀ ਦੇ ਨਾਲ ਬਾਜ਼ਾਰ ਦੇ ਵਿੱਚ ਜਿੱਥੇ ਮੇਨ ਮਾਰਕੀਟ, ਉੱਥੇ ਹੀ ਡੋਰ ਟੂ ਡੋਰ ਕਰਦੇ ਸੀ, ਤੇ ਇੱਕ ਥਾਂ ਤੇ ਮੈਂ ਰਵੀ ਜੀ ਨੂੰ ਕਿਹਾ, ਦੁਕਾਨ ਰਹਿ ਗਈ। ਤੇ ਇਹ ਮੈਨੂੰ ਕਹਿੰਦੇ, ਨਹੀਂ ਨਹੀਂ, ਧਾਲੀਵਾਲ ਸਾਹਿਬ ਆਗੇ ਆ ਜਾਓ, ਜੇ ਬੀਜੇਪੀ ਆ ਰਹੀ ਹੈ, इनमें हमें वोट नहीं डालनी है। तो फिर।